ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਆਜੋ ਆਪਾਂ ਛੱਤ ਤੇ ਤੁਹਾਨੂੰ ਧਨੀਆ ਦਿਖਾਉਂਦੇ ਹਾਂ ਲੱਗਿਆ ਹੋਇਆ। ਪਿਛਲੀ ਵੀਡੀਓ 'ਚ ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਸੀ। ਇਹ ਦੇਖੋ, ਆਪਣੇ ਜਿਹੜੇ ਦੋ ਗਮਲੇ ਆ, ਇਹ ਧਨੀਏ ਦੇ ਲੱਗੇ ਹੋਏ ਆ। ਪਾਲਕ ਲੱਗੀ ਹੋਈ ਆ, ਮੇਥੀ ਤੇ ਮਟਰ ਵੀ ਲੱਗੇ ਹੋਏ ਆ। ਧਨੀਆ ਆਪਾਂ ਤੋੜ ਕੇ ਨੀਚੇ ਆਲੂ ਦੇ ਪਰੌਂਠੇ ਬਣਾਉਣੇ ਆ। ਪਾਲਕ ਆਪਾਂ ਪਹਿਲਾਂ ਬਣਾ ਲਿੱਤੀ ਸੀ। ਇਹ ਹੈਗੇ ਆਪਣੇ ਮਟਰਾਂ ਦੇ ਪੌਦੇ। ਪਿੱਛੇ ਜਿਵੇਂ ਤੁਸੀਂ ਦੇਖ ਹੀ ਰਹੇ ਆ, ਮਾਲੀ ਆਪਣਾ ਕੰਮ ਕਰ ਰਿਹਾ ਸੀ। ਉਸ ਤੋਂ ਬਾਅਦ ਆਪਾਂ ਧਨੀਆ ਤੋੜ ਕੇ ਨੀਚੇ ਆ ਕੇ ਬਣਾਏ ਆਲੂ ਦੇ ਪਰੌਂਠੇ। ਮੇਰੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਬੱਚੇ ਧਨੀਆ ਬਿਲਕੁਲ ਨਹੀਂ ਖਾਂਦੇ, ਉਹਨਾਂ ਨੂੰ ਪੱਤੇ ਨਹੀਂ ਦਿਖਣੇ ਚਾਹੀਦੇ ਧਨੀਏ ਦੇ ਸਬਜ਼ੀ ਦੇ ਵਿੱਚ। ਕਮੈਂਟ ਕਰਕੇ ਵੀਡੀਓ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੇ ਬੱਚੇ ਧਨੀਆ ਖਾਂਦੇ ਆ ਜਾਂ ਨਹੀਂ। ਰੋਟੀ ਨੂੰ ਬੇਲ ਕੇ ਉਹਦੇ ਵਿੱਚ ਘੀ ਲਗਾ ਕੇ ਫਿਰ ਰੋਟੀ ਨੂੰ ਫੋਲਡ ਕਰ ਲਓ। ਉਸ ਤੋਂ ਬਾਅਦ ਰੋਟੀ ਨੂੰ ਦੁਬਾਰਾ ਬੇਲ ਕੇ ਉਹਦੇ ਵਿੱਚ ਪਾਓ ਆਲੂ। ਤਾਂ ਇਸ ਤਰ੍ਹਾਂ ਤੁਸੀਂ ਰੋਟੀ ਬਣਾ ਕੇ ਤਿਆਰ ਕਰੋਗੇ ਤਾਂ ਜਿਹੜਾ ਆਲੂ ਦਾ ਪਰੌਂਠਾ ਬਹੁਤ ਹੀ ਕ੍ਰਿਸਪੀ ਬਣਦਾ ਹੈ। ਤੁਸੀਂ ਵੀ ਇੱਕ ਵਾਰੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ। ਆਪਣੇ ਪਰੌਂਠੇ ਬਣ ਚੁੱਕੇ ਆ, ਨਾਲ ਬਣਾਈ ਆਪਾਂ ਚਾਹ। ਆਪਾਂ ਲੱਗੇ ਹਾਂ ਜੀ ਆਲੂ ਦੇ ਪਰੌਂਠੇ ਖਾਣ। Thank you.